ਸਵਰਨਗੇ। ਸੱਚੀ ਸਰਕਾਰ ਨੇ ਉਹ ਰੱਖਿਆ। ਕਹਿੰਦੇ ਅਸ ਲਿਖ ਚੌਂਕੀ ਪਰ ਧਰਿਓ, ਐਸਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਚਨ ਮੂਲ ਮੰਤਰ ਨੂੰ ਲਿਖ ਕੇ ਚੌਂਕੀ ਤੇ ਰੱਖਿਆ। ਲੀਨ ਪਰਕਰਮਾ ਚਾਰ, ਚਾਰ ਪਰਕਰਮਾ ਕੀਤੀਆਂ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਅੱਗੇ ਅੱਗੇ ਨੇ ਤੇ ਆ ਸਾਡੇ ਮਾਤਾ ਮਾਤਾ ਸੁਲੱਖਣੀ ਜੀ ਪਿੱਛੇ ਪਿੱਛੇ ਨੇ, ਉਹਨਾਂ ਦੇ ਪਿੱਛੇ ਪਿੱਛੇ ਆ ਰਹੇ ਨੇ ਪਰਕਰਮਾ ਕਰਨ ਵਾਸਤੇ। ਔਰ ਸੱਚੀ ਸਰਕਾਰ ਨੇ ਪਰਕਰਮਾ ਚਾਰ ਕੀਤੀਆਂ। ਆਗਹਿ ਆਗਹਿ ਸਤਿਗੁਰੂ, ਅੱਗੇ ਅੱਗੇ ਸਤਿਗੁਰੂ ਚੱਲਦੇ ਨੇ। ਮੂਲੇ ਪਾਸ਼ ਕੁਮਾਰ, ਬਾਬਾ ਮੂਲ ਚੰਦ ਰੰਧਾਵਿਆਂ ਦੇ, ਪੱਖੋ ਕੇ ਰੰਧਾਵਿਆਂ ਦੇ ਜਿਹੜੇ ਨੇ, ਔਰ ਉਹਨਾਂ ਦੀ ਕੁਮਾਰ ਕੁਮਾਰੀ ਬੇਟੀ ਸਤਿਗੁਰੂ ਦੇ ਪਿੱਛੇ ਪਿੱਛੇ ਚੱਲ ਕੇ ਪਰਕਰਮਾ ਕਰ ਰਹੀ ਏ। ਕਹਿਣ ਲੱਗੇ ਪੰਡਤ ਜੀ ਹਰਦਿਆਲ ਭੀ ਯਾ ਗੁਰ ਮੰਤਰ ਸਾਰ। ਉਸ ਵੇਲੇ ਪੰਡਤ ਹਰਦਿਆਲ ਜੀ ਨੇ ਜਿਹੜਾ ਸ੍ਰੇਸ਼ਟ ਮੰਤਰ ਸੀ, ਪਰਕਰਮਾ ਚਾਰੋ ਬਿਖੈ ਪਰਿਓ ਬੇਰ ਸੋ ਚਾਰ। ਕਹਿੰਦੇ ਪੰਡਤ ਹਰਦਿਆਲ ਜੀ ਨੇ ਫਿਰ ਉਹ ਮੰਤਰ ਪੜ੍ਹਿਆ। ਹੁਣ ਇੱਥੇ ਕਈ ਸ਼ੰਕਾ ਕਰ ਲੈਣਗੇ ਜੀ ਸਿੱਖ ਨਹੀਂ ਸੀ, ਇੱਥੇ ਉਹਨੂੰ ਲੈ ਆਂਦਾ। ਉਹ ਗੁਰਮੁਖੋ, ਗੁਰੂ ਇਹ ਨਹੀਂ ਵੇਖਦਾ, ਗੁਰੂ ਨੇ ਇਹ ਨਹੀਂ ਕਿਹਾ ਕਿ ਸਿੱਖ ਮੇਰੇ ਆਹੀ ਹੋਣਗੇ। ਜੇ ਇਹਦਾ ਮਤਲਬ ਅਸੀਂ ਤਾਂ ਫਿਰ ਜਾਤੀ ਚ ਲੈ ਆਏ, ਫਿਰ ਇੱਕ ਧਰਮ ਦੀ ਬੰਦਿਸ਼ ਚ ਲੈ ਆਏ। ਨਹੀਂ, ਗੁਰੂ ਅੰਦਰ ਵੇਖਦਾ ਹੈ ਉਹ ਮੰਜ਼ਲ ਤੇ ਕੌਣ ਪਹੁੰਚਿਆ ਹੈ। ਬ੍ਰਹਮ ਗਿਆਨੀ ਇਹ ਨਹੀਂ ਕਿਹਾ ਕਿ ਕੇਵਲ ਸਿੱਖ ਜਟਾਂ ਜੂਟ ਤੇ ਔਰ ਸਿੱਖ ਧਰਮ ਦਾ ਅਨੁਯਾਈ ਹੀ ਹੋ ਸਕਦਾ ਹੈ। ਨਹੀਂ, ਜਿਹੜਾ ਜਪੇਗਾ, ਜੁੜੇਗਾ, ਤੁਰੇਗਾ ਅੰਦਰੋਂ ਉਹ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਮਰਜ਼ਾਦਾ ਬੱਧਤ ਕਰ ਦਿੱਤੀ, ਸਿੱਖ ਕਾਰਜ ਕਰਦੇ ਆਏ। ਔਰ ਸਮਾਂ ਚਲਦਿਆਂ ਚਲਦਿਆਂ ਗਰੀਬ ਨਵਾਜ਼ ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਜੀ ਦਾ ਆ ਗਿਆ ਹੈ। ਦੀਨ ਦਿਆਲ ਸਤਿਗੁਰੂ ਔਰ ਗੁਰਤਾ ਤੇ ਸੁਭਾਈ ਮਾਨ ਨੇ, ਦੁਨੀਆ ਨੂੰ ਤਾਰਦੇ ਨੇ। ਤੇ ਚਲਦਿਆਂ ਹੋਇਆਂ ਸੱਚੀ ਸਰਕਾਰ ਦੇ ਦੀਵਾਨ ਦੇ ਅੰਦਰ ਇੱਕ ਗਰੀਬ ਸਿੱਖ ਆਇਆ, ਜਿਸ ਦੀ ਬੇਟੀ ਦਾ ਵਿਵਾਹ, ਤੇ ਮਹਾਰਾਜ ਸੱਚੀ ਸਰਕਾਰ ਦੇ ਕੋਲ ਆ ਕੇ ਬੜਾ ਆਜ਼ਿਜ਼ ਜਿਹਾ ਹੋ ਕੇ ਸਿੱਖਾਂ ਨੂੰ ਮਿਲਦਾ ਹੈ। ਔਰ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਸਾਹਿਬ, ਭਾਈ ਸਾਲੋ ਆਦ ਜਿੰਨੇ ਨਾਮਵਰ ਸਿੱਖ ਆ ਨਾ, ਉਹਨਾਂ ਦੇ ਕੋਲ ਆਇਆ, ਮਨ ਭਰ ਆਇਆ। ਉਹ ਪੁੱਛਦੇ, ਗੁਰੂ ਕੇ ਸਿੱਖਾ ਤੂੰ ਸੰਗਤ ਵਿੱਚ ਆਇਆ ਹੈ? ਕਿਉਂਕਿ ਜਿਹੜੀ ਬਹੁਤਾਤ ਅੰਦਰ ਰੀਤ ਚੱਲੇ ਨਾ, ਅਸੀਂ ਉਹਨੂੰ ਅਪਣਾਉਣੇ। ਹੁਣ ਗੁਰਮਤ ਨੂੰ ਵੀ ਸਾਰੇ ਅਪਣਾ ਨਹੀਂ ਰਹੇ, ਗੁਸਤਾਖੀ ਮਾਫ।
ਜਿੰਨੇ ਅਨਮਤਾਂ ਨੂੰ ਛੱਡੋ, ਜਿੰਨੇ ਸਿੱਖ ਅਖਵਾਉਣ ਵਾਲੇ ਨੇ, ਉਹ ਕੀ ਸਾਰਾ ਗੁਰੂ ਦੇ ਅਨੁਕੂਲ ਕਰਦੇ? ਉਦੋਂ ਇਹ ਅਗਨੀ ਵਾਲੀ ਗੱਲ ਜਿਹੜੀ ਬਹੁਤ ਤਾਦ ਅੰਦਰ ਚੱਲ ਰਹੀ ਸੀ ਤੇ ਬਹੁਤੇ ਲੋਕ ਇਹਨਾਂ ਰੀਤਾਂ ਨੂੰ ਅਪਣਾਉਂਦੇ ਸਨ। ਉਹ ਸਿੱਖ ਨੇ ਅਜਿਜ ਜਿਹਾ ਹੋ ਕੇ ਬੇਨਤੀ ਕੀਤੀ, ਗੁਰੂ ਕੇ ਸਿੱਖੋ, ਮੈਂ ਬੜਾ ਦੁਖੀ ਹਾਂ। ਪੁੱਛਿਆ ਕਿਉਂ? ਕਹਿਣ ਲੱਗੇ ਮੇਰੀ ਧੀ ਜਵਾਨ, ਮੈਂ ਉਹਦਾ ਨਾਤਾ ਕੀਤਾ ਤੇ ਪੰਡਤ ਜੀ ਤੋਂ ਟਾਈਮ ਲਿਆ। ਦੇਖੋ ਇੱਕ ਪਾਸੇ ਹਰਦਿਆਲ ਪੰਡਤ ਜੀ ਉਹ ਵੀ ਨੇ ਤੇ ਇਹ ਵੀ ਨੇ, ਔਰ ਕਹਿੰਦੇ ਟਾਈਮ ਲਿਆ ਤੇ ਉਸ ਨੇ ਔਰ ਉਹ ਮੇਰੀ ਬੇਟੀ ਦਾ ਕਾਰਜ ਕਰਨ ਵਾਸਤੇ ਪੰਜੀ ਰੁਪਈਏ ਜਿਹੜੇ ਲੈਣੇ ਮੰਨ ਲੈਣਾ ਕੀਤੇ ਸਨ, ਤੇ ਮੈਂ ਤਰਲਾ ਵੀ ਲਿਆ ਸੀ, ਗਰੀਬ ਆ। ਉਹ ਕਹਿੰਦਾ ਕੋਈ ਗੱਲ ਨਹੀਂ। ਕਹਿੰਦੇ ਅੱਜ ਜਦੋਂ ਬਿਲਕੁਲ ਸ਼ਾਦੀ ਮੁਕਰਰ ਹੋ ਗਈ, ਬਰਾਤ ਆਉਣ ਵਾਲੀ ਆ, ਤੇ ਅੱਜ ਮੌਕੇ ਤੇ ਆ ਕੇ ਪੰਡਤ ਨੇ ਜਵਾਬ ਦੇ ਦਿੱਤਾ ਆ ਕਿ ਮੈਂ ਪੰਜੀ ਦੀ ਥਾਂ ਪੰਜਾਹ ਰੁਪਏ ਲਵਾਂਗਾ। ਵਿਦਵਾਨ ਸੱਜਣ ਕਹਿੰਦੇ ਜੀ ਇਹ ਉਸ ਸਮੇਂ ਦੀ ਗੱਲ ਏ ਜਦੋਂ ਰੁਪਈਏ ਤੋਂ ਕੁਇੰਟਲ ਕਣਕ ਆ ਜਾਂਦੀ ਸੀ, ਇਹ ਉਸ ਸਮੇਂ ਦੀ ਗੱਲ ਏ। ਔਰ ਕਹਿਣ ਲੱਗੇ ਉਹ ਗਰੀਬ ਨੇ ਬਥੇਰੇ ਤਰਲੇ ਲਏ। ਸਿੱਖ ਕਹਿੰਦੇ ਚੱਲ ਸਤਿਗੁਰੂ ਕੋਲ ਚੱਲਦੇ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੀ ਸਰਕਾਰ ਦੇ ਕੋਲ ਆਏ। ਦਾਤਾਰ ਪ੍ਰਭੂ ਜੀ ਕਿਰਪਾ ਕਰੋ, ਇਸ ਸੰਗਤ ਵਿੱਚ ਆਉਣ ਵਾਲੇ ਔਰ ਸਿੱਖ ਨੇ ਅੱਤ ਦਾ ਗਰੀਬ ਏ, ਇਹਦੇ ਨਾਲ ਇਹ ਕੁਝ ਵਾਪਰਿਆ ਜੇ ਮਹਾਰਾਜ, ਹੁਣ ਮੌਕੇ ਤੇ ਪੰਜਾਹ ਰੁਪਏ ਮੰਗਦਾ ਪਿਆ ਹੈ, ਤੁਸੀਂ ਕਿਰਪਾ ਕਰੋ ਇਹਦੇ ਤੇ, ਤੇ ਆਉਣ ਵਾਲੇ ਸਮੇਂ ਲਈ ਵਿੱਚ ਸਿੱਖਾਂ ਵਾਸਤੇ ਦਾਤਾ ਸਾਹਿਬ ਕੋਈ ਐਸੀ ਬਾਣੀ ਬਖਸ਼ਿਸ਼ ਕਰੋ, ਇਹ ਅੱਜ ਗਰੀਬ ਦਾ ਕਾਰਜ ਵੀ ਹੋ ਜਾਵੇ ਤੇ ਮਹਾਰਾਜ ਅੱਗੇ ਵਾਸਤੇ ਤੁਹਾਡੇ ਸਿੱਖਾਂ ਨੂੰ ਕਿਸੇ ਹੋਰ ਦੇ ਕੋਲ ਨਾ ਜਾਣਾ ਪਵੇ, ਉਹਨਾਂ ਦਾ ਵਿਵਾਹ ਕਾਰਜ ਆਨੰਦ ਕਾਰਜ ਦਾਤਾ ਤੇਰੀ ਬਾਣੀ ਨਾਲ ਹੋਵੇ ਔਰ ਬਾਹਰਲਾ ਕਾਰਜ ਵੀ ਤੇਰੀ ਬਾਣੀ ਨਾਲ ਹੋਵੇ ਬਾਹਰੀ ਤੌਰ ਤੇ, ਔਰ ਦੋ ਸ਼ਰੀਰਾਂ ਦਾ ਮਿਲਾਪ ਹੋਣਾ ਤੇਰੀ ਹਜ਼ੂਰੀ ਵਿੱਚ ਹੋਵੇ, ਤੇਰੀ ਬਾਣੀ ਨੂੰ ਪੜ੍ਹ ਕੇ ਬਾਣੀ ਦੀਆਂ ਪਰਿਕਰਮਾ ਕਰਕੇ ਹੋਵੇ ਮਹਾਰਾਜ। ਔਰ ਇੱਕ ਆਤਮਾ ਜਿਹੜੀ ਏ ਜੀਵ ਆਤਮਾ ਦਾ ਮਿਲਾਪ ਵੀ ਪਰਮਾਤਮਾ ਨਾਲ ਹੋਵੇ। ਉੱਥੇ ਇੱਕ ਅਧਿਆਤਮਕ ਢੰਡਾਊ ਵੀ ਆਏ ਹੋਏ ਸਨ ਗੁਰਸਿੱਖ।
ਉਹਨਾਂ ਨੇ ਵੀ ਕਿਹਾ, ਮਹਾਰਾਜ ਆਤਮਾ ਮਾਲਕ ਨਾਲ ਕਿਵੇਂ ਮਿਲੇ? ਇੱਧਰ ਉੱਧਰ ਦੇ ਉਪਦੇਸ਼ ਬਥੇਰੇ ਨੇ, ਕੋਈ ਅੰਦਰ ਦਾ ਵੀ ਉਪਦੇਸ਼ ਦਿਓ। ਤੇ ਸੱਚੀ ਸਰਕਾਰ ਕਿਰਪਾ ਦੇ ਘਰ ਵਿੱਚ ਆਏ। ਦੀਨ ਦੁਨੀਆ ਦੇ ਮਾਲਕ ਗੁਰੂ ਰਾਮਦਾਸ ਸਾਹਿਬ ਕਹਿੰਦੇ, ਇਸ ਗਰੀਬ ਦਾ ਕਾਰਜ ਵੀ ਹੋਵੇਗਾ। ਆਉਣ ਵਾਲੇ ਸਮੇਂ ਵਿੱਚ ਗੁਰੂ ਕੇ ਸਿੱਖ ਵਿਵਾਹ ਕਾਰਜ ਇਹਨਾਂ ਬਚਨਾਂ ਨਾਲ ਕਰਿਆ ਕਰਨਗੇ। ਤੇ ਨਾਲ ਹੀ ਇਹ ਕਹਿ ਦਿੱਤਾ, ਜਿਹੜੀ ਆਤਮਾ ਉਹ ਪਰਮਾਤਮਾ ਦੇ ਨਾਲ ਮਿਲ ਜਾਵੇਗੀ, ਜੁੜੇਗੀ ਜਦੋਂ ਕੋਈ ਕਮਾਏਗਾ। ਇਸ ਤਰ੍ਹਾਂ ਇੱਕ ਇੱਕ ਅਵਸਥਾ ਦੇ ਅੰਦਰ ਅੱਗੇ ਵਧਦਾ ਜਾਵੇਗਾ ਔਰ ਸਤਿਗੁਰੂ ਦੇ ਨਾਲ ਮਿਲ ਜਾਵੇਗਾ, ਇੱਕ ਮੇਕਤਾ ਹਾਸਲ ਕਰੇਗਾ। ਫਿਰ ਧੰਨ ਗੁਰੂ ਰਾਮਦਾਸ ਸੱਚੀ ਸਰਕਾਰ ਦੀਨ ਦੁਨੀਆ ਦੇ ਮਾਲਕ ਔਰ ਬੜੇ ਪ੍ਰੇਮ ਦੇ ਨਾਲ ਸਾਨੂੰ ਉਹ ਬਖਸ਼ਿਸ਼ ਕਰਨ ਲੱਗੇ। ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਸਾਡੇ ਤੇ ਮਿਹਰਬਾਨੀ ਕਰਦਿਆਂ ਹੋਇਆਂ ਸਾਨੂੰ ਉਹ ਬਖਸ਼ਿਸ਼ ਕਰਦੇ ਨੇ। ਮਹਾਰਾਜ ਮਿਹਰ ਦੇ ਘਰ ਵਿੱਚ ਆ ਕੇ ਕਹਿੰਦੇ ਆ, ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦਰੜਾਇਆ ਬਲਰਾਮ ਜੀਓ। ਔਰ ਵਿਦਵਾਨ ਸੱਜਣ ਮਹਾਂਪੁਰਸ਼ ਕਹਿੰਦੇ, ਉਹ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ, ਉਸ ਨੇ ਲਾਵ ਦਾ ਅਰਥ ਹੁੰਦਾ ਪਰਕਰਮਾ ਕਰਨੀਆਂ। ਲਾਵ ਦਾ ਅਰਥ ਹੁੰਦਾ ਆ, ਵਿਦਵਾਨ ਮਹਾਂਪੁਰਸ਼ ਕਹਿੰਦੇ, ਸਿੱਖਿਆ। ਸਿੱਖਿਆ ਉਹ ਜਿਹੜੀ ਸਿੱਖਿਆ ਦਿੱਤੀ, ਜਿਵੇਂ ਪਰਕਰਮਾ ਕਰਦੇ ਆ ਨਾ, ਉਹਨੂੰ ਕੇਂਦਰ ਬਿੰਦੂ ਬਣਾ ਕੇ ਜੀਵਨ ਆਲੇ ਉਦਾਲੇ ਉਹਦੇ ਘੁੰਮੇ। ਇਹ ਨਾ ਹੋਵੇ ਕਿ ਮਨ ਕਿਤੇ ਹੋਰ ਹੀ ਉਦਾਲੇ ਉਦਾਲੇ ਘੁੰਮਦਾ ਹੋਵੇ, ਮਨ ਉਹਦੇ ਉਦਾਲੇ ਉਦਾਲੇ ਘੁੰਮੇ। ਔਰ ਲਾਵ ਦਾ ਅਰਥ ਹੈ ਭੂਮਿਕਾ, ਔਰ ਭੂਮਿਕਾ ਬੰਨ੍ਹਦਿਆਂ ਭੂਮਿਕਾ ਸਾਨੂੰ ਸਮਝਾਈ। ਔਰ ਉਹ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਔਰ ਉਹ ਭੂਮਿਕਾ ਉਹ ਸਿੱਖਿਆ ਦੇ ਦੁਆਰਾ ਸਾਡੇ ਤੇ ਕਿਰਪਾ ਕਰ ਰਹੇ ਨੇ। ਕਹਿਣ ਲੱਗੇ, ਸੱਜਣਾ, ਇਹ ਹਰੀ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀ ਪਹਿਲੀ ਸਿੱਖਿਆ ਔਰ ਪਰਮਾਤਮਾ ਦੇ ਨਾਲ ਜੁੜਨ ਦੀ ਪਹਿਲੀ ਪਰਕਰਮਾ ਔਰ ਪਹਿਲਾ ਪ੍ਰਕਰਨ, ਪਹਿਲਾ ਤੁਰਨਾ ਜੁੜਨਾ, ਪਹਿਲੀ ਉਹਦੀ ਸਿੱਖਿਆ ਨੂੰ ਹਿਰਦੇ ਦੇ ਵਿੱਚ ਗਿਆਨ ਨੂੰ ਹਾਸਲ ਕਰਨ ਵਾਸਤੇ, ਅੰਦਰੋਂ ਉਤਪੰਨ ਕਰਨ ਵਾਸਤੇ ਉਧਰ ਨੂੰ ਔਰ ਪਰਵਿਰਤੀ ਕਰਮ ਦੇ ਵਿੱਚ ਜਿਹੜਾ ਆ ਪ੍ਰਵੇਸ਼ ਕਰਨਾ, ਉਹ ਦ੍ਰਿੜਾਇਆ ਮੈਨਾ ਦ੍ਰਿੜ ਕਰਵਾਉਣਾ, ਪਰਪੱਕ ਕਰਵਾਉਣਾ ਹਿਰਦੇ ਦੇ ਅੰਦਰ, ਹਿਰਦੇ ਦੇ ਅੰਦਰ ਵਸ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਇਹ ਬਚਨ ਕਰਦੇ, ਔਰ ਵਿਖਿਆ ਵਿਖੈ ਭਈ ਦਵੈਖਤਾ ਗੁਰ ਤੀਰਥ ਅਨੁਰਾਗ।
ਕਿਉਂ? ਮਹਾਰਾਜ ਸੱਚੀ ਸਰਕਾਰ ਕਹਿੰਦੇ ਗੁਰੂ ਦੀ ਸਿੱਖਿਆ ਨੇ ਹਿਰਦੇ ਨੂੰ ਪਵਿੱਤਰ ਕਰਨਾ ਹੈ, ਗੁਰੂ ਦੀ ਸਿੱਖਿਆ ਨੇ ਕਾਰਜ ਨੂੰ ਪਵਿੱਤਰ ਕਰਨਾ ਹੈ। ਤੇਰਾ ਕਾਰਜ ਪਵਿੱਤਰਤਾਈ ਵਾਲਾ ਹੋਵੇ, ਉਹਦੇ ਵਿੱਚ ਇਹ ਨਾ ਹੋਵੇ ਕੋਈ ਦਿਖਾਵਾ ਹੋਵੇ। ਜਿਵੇਂ ਅੱਜ ਦਾ ਯੁੱਗ ਆ ਨਾ ਜੀ, ਦਿਖਾਵਾ ਕਰਦੇ ਨੇ ਕਈ, ਤਾਂ ਇਹ ਕਰਦੇ ਵੀ ਨਹੀਂ ਜੀ ਇਹ ਸੱਚੀ ਮੁੱਚੀ ਦਾ ਵਿਆਹ ਨਹੀਂ, ਅਸੀਂ ਤਾਂ ਦਿਖਾਵਾ ਹੀ ਕਰਨਾ ਆ, ਕਿਉਂਕਿ ਲੜਕੀ ਲੜਕੇ ਨੇ ਬਾਹਰ ਜਾਣਾ, ਹੱਦ ਹੋ ਗਈ। ਮਹਾਰਾਜ ਦੇ ਨਾਲੇ ਮਸਕਰੀਆਂ ਕਰਦੇ ਆ, ਮਹਾਰਾਜ ਤੋਂ ਡਰਦੇ ਨਹੀਂ, ਔਰ ਕਿਹਦੇ ਲਈ ਕਰ ਰਹੇ ਆ? ਤੇ ਜੇ ਮਹਾਰਾਜ ਸੱਚੇ ਪਾਤਸ਼ਾਹ ਨੇ ਚਾਹਿਆ ਤੇ ਬੱਚੇ ਉਹ ਚਲੇ ਜਾਣਗੇ। ਜੇ ਇਸ ਦਾਤੇ ਦੇ ਮਨ ਵਿੱਚ ਕੋਈ ਖਿਆਲ ਆ ਗਿਆ ਨਾ, ਤੇ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅੱਗੇ ਵਧਿਆ ਨਹੀਂ ਜਾਣਾ ਇਹਦੀ ਕਿਰਪਾ ਤੋਂ ਬਗੈਰ। ਇਹ ਮਰਜ਼ਾਦਾ ਬੱਧਤ ਕੀਤੀ ਸੀ, ਪਵਿੱਤਰਤਾ ਦੇ ਸਹਿਤ ਹੋਣਾ, ਸ਼ੁਭ ਇੱਛਾ ਹੋਣੀ, ਸ੍ਰੇਸ਼ਟ ਇੱਛਾ ਹੋਣੀ। ਕੀ ਸਾਡੀ ਸ੍ਰੇਸ਼ਟ ਇੱਛਾ ਹੁੰਦੀ ਆ ਜਦੋਂ ਇਹੋ ਜਿਹੇ ਕੰਮ ਕਰਦੇ ਅਸੀਂ? ਨਹੀਂ ਗੁਰਮੁਖੋ, ਉਹ ਸ੍ਰੇਸ਼ਟ ਇੱਛਾ ਦੀ ਪੂਰਤੀ ਹੋਣੀ, ਪਰਵਿਰਤੀ ਕਰਮ, ਔਰ ਉਹ ਹਿਰਦੇ ਦੇ ਅੰਦਰ ਸਤਿਗੁਰੂ ਔਰ ਸਾਨੂੰ ਨਾਮ ਦ੍ਰਿੜ ਕਰਵਾਉਣੇ, ਇੱਛਾ ਹੋਣੀ ਮਾਲਕ ਨੂੰ ਮਿਲਣ ਦੀ। ਜਿਸ ਤਰ੍ਹਾਂ ਬੱਚੀ ਦੇ ਬੀਬੀ ਦੇ ਮਨ ਵਿੱਚ ਇੱਛਾ ਹੁੰਦੀ ਨਾ ਕਿ ਮੈਂ ਮਾਲਕ ਦੇ ਆਪਣੇ ਦੇ ਲੜ ਲੱਗਣਾ, ਉਹਦਾ ਪੱਲੂ ਪਕੜ ਕੇ ਗੁਰੂ ਦੇ ਹਜ਼ੂਰੀ ਅੰਦਰ ਬੈਠ ਕੇ ਬੜੇ ਪ੍ਰੇਮ ਦੇ ਨਾਲ ਉਹ ਗੁਰੂ ਕੀ ਸਿੱਖਿਆ ਸੁਣਦੀ, ਔਰ ਆਨੰਦ ਕਾਰਜ ਹੁੰਦਿਆਂ ਹੋਇਆਂ ਗੁਰੂ ਦੀ ਹਜ਼ੂਰੀ ਅੰਦਰ ਔਰ ਦੋਨਾਂ ਨੂੰ ਖੜੇ ਕਰਕੇ ਅਰਦਾਸਾ ਹੁੰਦਾ ਹੈ, ਔਰ ਹੋਰ ਸਰਬਰਾਹ ਮਾਤਾ ਪਿਤਾ ਖੜੇ ਹੁੰਦੇ। ਮਹਾਰਾਜ ਸੱਚੀ ਸਰਕਾਰ ਮਿਹਰ ਕਰਦੇ ਨੇ ਕਿ ਉਹ ਆਨੰਦ ਕਾਰਜ ਕਰਨ ਲੱਗਿਆਂ, ਔਰ ਆਨੰਦ ਕਾਰਜ ਸੱਚੀ ਸਰਕਾਰ ਦੇ ਸਮੇਂ ਭਾਈ ਕਾਹਨ ਸਿੰਘ ਜੀ ਨਾਭਾ ਨੇ ਵੀ ਲਿਖਿਆ ਹੈ ਜੀ, ਉਹ ਕਹਿੰਦੇ ਨੇ ਆਨੰਦ ਕਾਰਜ ਹੋਣ ਦਾ ਸਮਾਂ ਜਿਹੜਾ ਉਹ ਲਿਖਦੇ ਨੇ, ਉਹ ਕਹਿੰਦੇ ਨੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਵੇ, ਧੇਤੇ ਤੇ ਪੁਤੇਤੇ, ਧੀ ਵਾਲੇ ਤੇ ਪੁੱਤਰ ਵਾਲੇ ਦੋਨੇ ਸਤ ਸੰਗਤ ਵਿੱਚ ਬੈਠੇ ਹੋਣ, ਤੇ ਮਨ ਦੇ ਅੰਦਰ ਨਿਮਰਤਾ ਹੋਵੇ, ਚਾਉ ਹੋਵੇ ਗੁਰੂ ਦੀ ਬਾਣੀ ਦਾ, ਉਤਸ਼ਾਹ ਹੋਵੇ, ਬੜਾ ਅਦਬ ਸਤਿਕਾਰ ਹੋਵੇ। ਫਿਰ ਰਬਾਬੀ ਰਾਗੀ ਗੁਰੂ ਕੇ ਪਿਆਰ ਵਾਲੇ ਆਸਾ ਦੀ ਵਾਰ ਦਾ ਕੀਰਤਨ ਕਰਨ।
ਆਸਾ ਦੀ ਵਾਰ ਦਾ ਕੀਰਤਨ ਸੰਪੂਰਨ ਹੋਵੇ ਔਰ ਫਿਰ ਗੁਰੂ ਚਰਨਾਂ 'ਚ ਅਰਦਾਸਾਂ ਸੋਧ ਕੇ ਔਰ ਆਨੰਦ ਸਾਹਿਬ ਦਾ ਜਾਪ ਕਰਕੇ ਗੁਰੂ ਚਰਨਾਂ 'ਚ ਅਰਦਾਸਾਂ ਸੋਧ ਕੇ ਗੁਰਮੁਖੋ ਫਿਰ ਆਨੰਦ ਕਾਰਜ ਹੋਵੇ। ਆਸਾ ਦੀ ਵਾਰ ਦਾ ਸਮਾਂ ਕੀ ਹੈ? ਕਦੇ ਬਾਰਾਂ ਵਜੇ ਦਿਨ ਦੇ ਆਸਾ ਦੀ ਵਾਰ ਲੱਗੀ ਆ? ਕਦੇ ਤਿੰਨ ਵਜੇ ਆਸਾ ਦੀ ਵਾਰ ਸ਼ਾਮ ਨੂੰ ਲੱਗੀ ਹੈ? ਅਸੀਂ ਆਨੰਦ ਕਾਰਜ ਕਿੱਧਰ ਨੂੰ ਲੈ ਕੇ ਤੁਰ ਪਏ? ਤਾਂ ਹੀ ਤਾਂ ਸੁੱਖ ਨਹੀਂ। ਅੰਮ੍ਰਿਤ ਵੇਲੇ ਤਾਂ ਕਰਾਓ, ਸਮੇਂ ਤੇ ਤਾਂ ਕਰਾਓ। ਗੁਰਦੁਆਰੇ ਵਾਲੇ ਭਾਈ ਸਾਹਿਬਾਂ ਨੂੰ ਕਹਿ ਦਿੰਦੇ ਆ, ਬਾਬਾ ਜੀ ਬਸ ਆ ਗਏ ਨੌ ਵਜੇ ਨੂੰ, ਤੇ ਉਹ ਨੌ ਕਈ ਵਾਰ ਬਾਰਾਂ ਤੋਂ ਛੱਡ ਕੇ ਪਤਾ ਨਹੀਂ ਹੁੰਦਾ ਸ਼ਾਮਾਂ ਪੈ ਜਾਂਦੀਆਂ ਨੇ। ਉਹ ਗੁਰਮੁਖੋ ਘਰ ਵਾਲਿਆਂ ਨੂੰ ਆਪਣੇ ਇੱਕੋ ਘਰ ਦਾ ਤੇ ਆਪਣੇ ਕਾਰਜ ਦਾ ਫਿਕਰ ਹੈ ਨਾ, ਆਪਣੇ ਦਾ ਇਕੱਲੇ ਦਾ, ਵਿਆਹ ਦਾ। ਤੇ ਜਿਹੜੇ ਗੁਰੂ ਘਰ ਅੰਦਰ ਰਾਗੀ ਗ੍ਰੰਥੀ ਨੇ, ਉਹਨਾਂ ਨੂੰ ਸਾਰੇ ਪਿੰਡ ਦਾ ਫਿਕਰ ਹੁੰਦਾ ਹੈ। ਉਹਨਾਂ ਸਾਰੇ ਪਿੰਡ ਦੇ ਖੁਸ਼ੀ ਗਮੀ ਦੇ ਪ੍ਰੋਗਰਾਮਾਂ ਵਿੱਚ ਪਹੁੰਚਣਾ ਹੁੰਦਾ ਹੈ। ਉਹ ਤਾਂ ਸਵੇਰ ਤੋਂ ਲੈ ਕੇ ਤੇ ਬਾਰਾਂ ਵਜੇ ਤੱਕ ਉਡੀਕੀ ਜਾਣ, ਤੇ ਜੇ ਕਿਤੇ ਉਹ ਪੰਜ ਕੁ ਮਿੰਟ ਲੇਟ ਹੋ ਜਾਣ ਨਾ, ਫਿਰ ਚੌਧਰੀ ਉਹਨਾਂ ਨੂੰ ਪਤਾ ਨਹੀਂ ਫਿਰ ਕੀ ਕੀ ਬੋਲਦੇ ਨੇ, ਤੁਸੀਂ ਤਾਂ ਆਹ ਕਰਤਾ ਏ, ਵਹ ਕਰਤਾ ਓਏ, ਤੁਸੀਂ ਕੀ ਕੀਤਾ ਉਹ ਦੇਖੋ। ਔਰ ਜ਼ਿਆਦਾ ਨਹੀਂ ਤੇ ਪੰਥ ਨੇ ਇਹ ਵੀ ਕੀਤਾ ਸਿਆਣਿਆਂ ਮਿਲ ਕੇ ਬਈ ਦਸ ਵਜੇ ਤੋਂ ਪਹਿਲਾਂ ਪਹਿਲਾਂ ਆ ਕੁਝ ਸਮੇਂ 'ਚ ਨਾ ਆਨੰਦ ਕਾਰਜ ਆ ਸਮੇਂ 'ਚ ਸੱਤ ਵਜੇ ਨੂੰ ਹੋ ਜਾਂਦੇ ਰਹੇ। ਤੇ ਕਈ ਵਾਰ ਬਰਾਤ ਆ ਕੇ ਬੈਠ ਜਾਂਦੇ ਜੇ ਕੁੜੀ ਤਿਆਰ ਹੁੰਦੀ ਹੈ, ਉਹ ਕਿੱਥੋਂ ਆਉਂਦੀ ਹੈ, ਕਿਹੜੀ ਤਿਆਰੀ ਹੈ? ਜਿੱਦਣ ਲੜਕੀ ਨੂੰ ਦੇਖ ਕੇ ਗਏ ਨੇ, ਉਸ ਦਿਨ ਪਸੰਦ ਕਰਕੇ ਗਏ ਨੇ, ਉਦਣ ਕਿਤਿਓਂ ਤਿਆਰ ਕਰਾ ਕੇ ਲਿਆਂਦਾ ਸੀ। ਉਹ ਗੁਰਮੁਖੋ ਇਹ ਕਿਹੜੀਆਂ ਕੁਰੀਤੀਆਂ ਨੂੰ ਤੁਰ ਪਏ ਆ, ਕਿਹੜੇ ਪਾਸੇ ਨੂੰ ਤੁਰ ਪਏ ਆ? ਕਿਤੇ ਰਾਗੀ ਸਿੰਘ ਨੂੰ ਦੋ ਪੈਸੇ ਦੇਣੇ ਪੈਣ ਤੇ ਅਸੀਂ ਪਤਾ ਨਹੀਂ ਕੀ ਕੀ ਬੋਲਦੇ ਆ, ਤੇ ਉਹ ਬਿਊਟੀ ਪਾਰਲਰ ਵਾਲੀ ਬੀਬੀ ਨੂੰ ਪਤਾ ਨਹੀਂ ਅਸੀਂ ਕਿੰਨੇ ਕੁ ਦੇ ਆਨੇ ਆ। ਤੇ ਉਹ ਘੱਗਰਾ ਜਿਹਾ ਜਿਹੜਾ ਹੁੰਦਾ ਹੈ, ਲਹਿੰਗਾ ਜਿਹਨੂੰ ਕਹਿੰਦੇ ਆ, ਉਹਦੇ ਤੇ ਪਤਾ ਨਹੀਂ ਕਿੰਨੇ ਕਿੰਨੇ ਲਾ ਉਹਨੇ ਤੇ ਪਾਉਣਾ ਹੈ ਇੱਕ ਦਿਨ। ਉਹਦੇ 'ਚ ਲੜਕੀ ਦੇ ਤਿੰਨ ਚਾਰ ਸੂਟ ਚੰਗੇ ਬਣ ਜਾਣਗੇ। ਤੇ ਉਹ ਵੀ ਜਿਹੜਾ ਹੈ ਮੈਡੀਕਲ ਵਾਲੇ ਜਿਹੜੇ ਆ ਨਾ ਡਾਕਟਰ, ਉਹ ਕਹਿੰਦੇ ਦੂਜੇ ਦਾ ਕੱਪੜਾ ਨਾ ਪਾਓ, ਉਹਦੇ 'ਚ ਜਰਾਸੀਮ ਨੇ, ਤੇ ਕਿਸੇ ਨੂੰ ਖੁਰਕ ਪਈ ਹੋਵੇ ਤੇ ਉਹ ਉਹਦੇ ਪਹਿਲਾਂ ਪਹਿਨਿਆ ਹੋਵੇ ਤੇ ਜਿਹੜੀ ਦੂਜੀ ਕੁੜੀ ਨੂੰ ਉਹ ਪਵਾਤਾ ਖੁਰਕ ਉਹਦੇ ਵੀ ਪੈ ਜਾਣੀ ਜੇ।
ਔਰ ਸਾਰੇ ਵਿਆਹ ਦੇ ਵਿੱਚ ਸਾਰੇ ਨਿੱਕੇ ਤੋਂ ਲੈ ਕੇ ਗਰੀਬ ਤੋਂ ਅਮੀਰ ਤੱਕ ਨਵੇਂ ਕੱਪੜੇ ਪਾ ਕੇ ਆਉਂਦੇ, ਤੇ ਉਹਦੇ ਕਿਰਾਏ ਦਾ ਪਾਇਆ ਹੁੰਦਾ, ਕਿਰਾਏ ਦਾ ਜਿਹਦਾ ਵਿਆਹ ਹੈ। ਕਿਹੜੇ ਪਾਸੇ ਨੂੰ ਤੁਰ ਪਏ ਅਸੀਂ? ਇਧਰੋਂ ਖੈਰ ਮੁੜੀਏ ਗੁਰਮਤ ਅਨੁਸਾਰ ਐਨ ਸਾਦੇ ਲਿਬਾਸ ਦੇ ਵਿੱਚ ਤੇ ਔਰ ਗੁਰੂ ਦੀ ਕਿਰਪਾ ਨਾਲ ਆ ਪੰਜ ਪਿਆਰੇ ਸਾਹਿਬਾਨਾਂ ਨੇ ਹਜ਼ੂਰ ਸਾਹਿਬ ਤੋਂ ਗੁਰਮਤ ਦੇ ਅਨੁਸਾਰ ਕਿਹਾ ਸੀ ਨਾ, ਤੇ ਉਹ ਹੋ ਗਿਆ ਬਈ ਥੋੜਾ ਜਿਹਾ ਕੱਪੜਿਆਂ ਦਾ ਬਈ ਲਹਿੰਗੇ ਤੋਂ, ਤੇ ਕਈ ਘਰ ਪੁੱਛਣ ਵਾਸਤੇ ਆਉਣ ਲੱਗ ਪਏ, ਬਾਬਾ ਜੀ ਅਸੀਂ ਤਾਂ ਲਹਿੰਗੇ 'ਚ ਹੀ ਕਰਾਉਣਾ ਚਾਹੁੰਦੇ ਆ। ਗੁਰਮਤ ਨੂੰ ਨਹੀਂ ਮਨਮਾਨੀ ਕਰਾਂਗੇ ਤਾਂ ਹੀ ਸੁੱਖ ਸਾਨੂੰ ਸਾਰੇ ਮਿਲੀ ਜਾਂਦੇ ਆ। ਗੁਰਮਤ ਤੋਂ ਦੂਰ ਜਾ ਕੇ ਗੁਰਮਤ ਨੂੰ ਅਪਣਾਈਏ, ਗੁਰੂ ਕੋਲ ਆਈਏ ਤੇ ਗੁਰੂ ਦੀ ਸੁਣਨ ਵਾਸਤੇ, ਇਹਨੂੰ ਸੁਣਾਉਣ ਵਾਸਤੇ ਨਹੀਂ, ਗੁਰੂ ਤੋਂ ਸਿੱਖਣ ਵਾਸਤੇ, ਇਹਨੂੰ ਸਿਖਾਉਣ ਵਾਸਤੇ ਨਹੀਂ। ਸੁੱਖ ਉਦੋਂ ਮਿਲਣਾ ਜਦੋਂ ਇਹ ਖੁਸ਼ ਹੋਇਆ, ਔਰ ਸੰਸਾਰ ਨਹੀਂ, ਨਿਰੰਕਾਰ ਦੇ ਖੁਸ਼ ਹੋਇਆ। ਜਿਹੜਾ ਕਾਰਜ ਅੱਜ ਜਿਹਦੇ ਵਿੱਚ ਪ੍ਰਵਿਰਤ ਕਰਨ ਲੱਗੇ ਹੋ, ਪ੍ਰਵੇਸ਼ ਕਰਨ ਲੱਗੇ ਹੋ, ਔਰ ਉਹਦੇ ਵਿੱਚ ਅੱਗੇ ਸਫਲਤਾ ਤਾਂ ਮਿਲਣੀ ਹੈ ਜੇ ਗੁਰੂ ਦੀ ਕਿਰਪਾ ਹੋਈ। ਅਰਦਾਸ ਗੁਰੂ ਅੱਗੇ ਕਰਦੇ ਆ, ਪਤਾ ਨਹੀਂ ਕਿਹੜੇ ਕਿਹੜੇ ਸਮੇਂ ਤੇ ਆ ਕਿਤੇ ਗੁਰੂ ਕਿਰਪਾ ਕਰੇ। ਆਨੰਦ ਕਾਰਜ ਦੀ ਰਸਮ ਜਿਹੜੀ ਆ ਨਾ, ਚਾਰ ਲੜਕੀ ਵਾਲੇ ਆ ਕੇ ਚਾਰ ਲੜਕੇ ਵਾਲੇ ਆ ਕੇ ਤੜਕੇ ਤੜਕੇ ਕਰਾ ਲਿਆ ਕਰੋ, ਉਦੋਂ ਬਾਅਦ ਚ ਤੁਹਾਡਾ ਸਾਰਾ ਸਮਾਂ ਹੈ। ਤੇ ਜਦੋਂ ਆਨੰਦ ਕਾਰਜ ਹੋ ਜੇ ਨਾ, ਉਦੋਂ ਲੜਕੀ ਦਾ ਵਿਆਹੀ ਜਾਂਦੀ ਏ, ਵਿਆਹੀ। ਤੇ ਤੁਸੀਂ ਜੋ ਕੁਝ ਮਰਜ਼ੀ ਕਰ ਲਓ, ਜਿੰਨਾ ਚਿਰ ਆਨੰਦ ਕਾਰਜ ਨਹੀਂ ਹੁੰਦਾ ਓਨਾ ਚਿਰ ਲੜਕੀ ਵਿਆਹੀ ਨਹੀਂ ਜਾਂਦੀ। ਢੋਲ ਢਮੱਕਿਆਂ ਤੇ ਨੱਚਦੇ ਟੱਪਦੇ ਰਹਿਣਗੇ, ਤੇ ਫੇਰ ਜਦੋਂ ਤਰਕਾਲਾਂ ਦੀਆਂ ਪੈਂਦੀਆਂ ਨੇ ਦਵਾ ਦਵਾ ਆ ਜਾਣਗੇ। ਇੱਕ ਵਾਰ ਮੈਂ ਆਨੰਦ ਕਾਰਜ ਕਰਾਉਣ ਲੱਗਾ ਤੇ ਪਹਿਲਾਂ ਤੋਂ ਆਏ ਲੇਟ, ਫਿਰ ਆ ਕੇ ਇੱਥੇ ਫੋਟੋਆਂ ਖਿੱਚੀ ਗਏ। ਤੇ ਫਿਰ ਜਦੋਂ ਅੰਦਰ ਆਏ ਨਾ, ਤੇ ਮੈਨੂੰ ਇੱਕ ਸੱਜਣ ਚੁਟਕੀ ਮਾਰ ਕੇ ਕਹਿੰਦਾ, ਬਾਬਾ ਜੀ ਬਸ ਮਿੰਟ ਹੀ ਲਾਇਆ ਜੇ। ਮੈਂ ਕਿਹਾ ਮੈਨੂੰ ਪਹਿਲਾਂ ਦੱਸਦਾ, ਮੈਂ ਤੈਨੂੰ ਬਾਹਰੋਂ ਹੀ ਮੋੜ ਦਿੰਦਾ। ਮੈਂ ਕਿਹਾ ਪਹਿਲਾਂ ਨਹੀਂ ਸੀ ਤੈਨੂੰ ਪਤਾ ਬਾਰਾਂ ਵੱਜ ਜਾਣੇ ਆ। ਮੈਂ ਕਿਹਾ ਬਾਰਾਂ ਵੱਜ ਜਾਣੇ, ਬਾਰਾਂ ਵੱਡੇ ਕਿ ਗੁਰੂ ਵੱਡਾ? ਜੇ ਬਾਰਾਂ ਵੱਜ ਜਾਣੇ, ਪਹਿਲਾਂ ਲੇਟ ਤੁਸੀਂ ਹੋ, ਕਸੂਰ ਤੁਹਾਡਾ ਹੈ ਕਿ ਸਾਡਾ ਹੈ? ਕਸੂਰ ਕਿਸ ਦਾ ਹੈ? ਔਰ ਸਮੇਂ ਤੇ ਤੁਸੀਂ ਨਹੀਂ ਪਹੁੰਚੇ, ਤਾੜਨਾ ਕੇ ਸਾਨੂੰ ਕਰਨ ਲੱਗ ਪੈਨੇ ਹੋ। ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੱਤ ਨਹੀਂ ਸੀ ਦਿੱਤੀ, ਪਤਾ ਨਹੀਂ ਕਿਹੜੇ ਪਾਸੇ ਨੂੰ ਅਸੀਂ ਚੱਲ ਪਏ ਆ। ਆਨੰਦ ਕਾਰਜ ਆਨੰਦੇ, ਜਿੰਨੇ ਖੇੜਾ ਲਿਆਉਣਾ ਹੈ, ਖੁਸ਼ੀ ਲਿਆਉਣੀ ਆ।
ਔਰ ਮੈਂ ਕੱਲ੍ਹ ਵੀ ਬਿਆਨ ਕੀਤਾ ਸੀ, ਸੁੱਖ ਦਾ ਦੂਜਾ ਪਾਸਾ ਦੁੱਖ ਹੈ ਔਰ ਅਰੋਗਤਾ ਦਾ ਦੂਜਾ ਪਾਸਾ ਰੋਗ ਹੈ। ਦਿਨ ਦਾ ਦੂਜਾ ਪੱਖ ਰਾਤ ਹੈ, ਜੀਵਨ ਦਾ ਜਿੰਦਾ ਦਾ ਦੂਜਾ ਪੱਖ ਮੌਤ ਹੈ। ਆਨੰਦ ਦਾ ਵਿਰੋਧੀ ਕੋਈ ਨਹੀਂ। ਆਨੰਦ ਉਦੋਂ ਬਣਨਾ ਹੈ ਜਦੋਂ ਗੁਰੂ ਨੇ ਕਿਰਪਾ ਕੀਤੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਛੇਤੀ, ਮਨ ਵਜੀਆ ਵਾਧਾਈਆ। ਮਨ ਵਿੱਚ ਵਾਧਾਈਆਂ ਖੁਸ਼ੀਆਂ ਉਹ ਹੋਣੀਆਂ ਗੁਰੂ ਤੋਂ ਮਿਲਣਾ ਹੈ, ਤੇ ਗੁਰੂ ਤੋਂ ਮਿਲਣਾ ਹੈ ਗੁਰੂ ਦੇ ਅਨੁਕੂਲ ਹੋ ਕੇ। ਹੁਣ ਆਪਾਂ ਸਾਰੇ ਬੈਠੇ ਆ, ਮੈਂ ਵੀ ਇੱਥੇ ਰਹਿਣਾ ਹੈ ਔਰ ਤੁਸੀਂ ਵੀ ਵਿਆਹਾਂ 'ਚ ਰਹਿੰਦੇ ਹੋ, ਵੇਖ ਲਓ ਕਿਹੜੇ ਸਮੇਂ ਨੂੰ ਆਨੰਦ ਕਾਰਜ ਹੁੰਦੇ ਆ। ਔਰ ਗੁਰਮੁਖੋ ਥੋੜ੍ਹਾ ਜਿਹਾ ਸਾਰੇ ਪਰਿਵਾਰ, ਲੜਕਿਆਂ ਵਾਲੇ ਵੀ ਤੇ ਲੜਕੀਆਂ ਵਾਲੇ ਵੀ ਇੱਧਰ ਧਿਆਨ ਦੇਈਏ ਕਿ ਗੁਰੂ ਦੀ ਗੁਰਮਤਿ ਅਨੁਸਾਰ, ਔਰ ਜੇ ਸਾਰੇ ਰਿਸ਼ਤੇਦਾਰ ਨਹੀਂ ਨਾ ਤਿਆਰ ਹੁੰਦੇ ਤੇ ਪੰਜ ਬੰਦੇ ਪਹਿਲਾਂ ਜਾ ਕੇ ਆਨੰਦ ਕਾਰਜ ਲੈ ਲਿਆ ਕਰੋ, ਉਹ ਸਤਿਗੁਰੂ ਦੀ ਖੁਸ਼ੀ ਲਿਆ ਕਰੋ। ਗੁਰੂ ਦੀ ਰਿਸ਼ਤੇਦਾਰ ਨੇ ਤਾਂ ਕਿਸੇ ਨੇ ਸਬਜ਼ੀ ਤੋਂ ਰੁੱਸ ਜਾਣਾ ਹੈ, ਕਿਸੇ ਨੇ ਰੋਟੀ ਤੋਂ, ਕਿਸੇ ਨੇ ਮਿਰਚਾਂ ਨਿੰਦਣੀਆਂ ਨੇ, ਕਿਸੇ ਨੇ ਕਹਿਣਾ ਉਹ ਗੱਲ ਨਹੀਂ ਬਣੀ। ਮੇਰਾ ਗੁਰੂ ਉਹ ਕੁਛ ਨਹੀਂ ਜੇ ਤੁਹਾਡੇ ਤੋਂ ਚਾਹੁੰਦਾ, ਉਹਨੂੰ ਖੁਸ਼ ਕਰਨ ਲਈ ਉਹਦੇ ਸਮੇਂ 'ਚ ਆਓ, ਉਹਦਾ ਸਤਿਕਾਰ ਬਹਾਲ ਰੱਖੋ, ਉਹਦੇ ਕੋਲ ਆਓ, ਸਤਿਗੁਰੂ ਦੇ ਕੋਲ। ਔਰ ਅੰਮ੍ਰਿਤ ਵੇਲੇ ਨਿਤਨੇਮ ਦੀ ਕੀਰਤਨ ਦੀ ਸਮਾਪਤੀ ਹੋਵੇ ਤੇ ਨਾਲ ਦੀ ਨਾਲ ਆਨੰਦ ਕਾਰਜ ਦੀ ਰਸਮ ਅਦਾ ਹੋਵੇ, ਉਹ ਸੱਚੀ ਮੁੱਚੀ ਆਨੰਦ ਦੇਣ ਵਾਲਾ ਹੋਵੇ, ਖੁਸ਼ੀ ਦੇਣ ਵਾਲਾ ਹੋਵੇ। ਔਰ ਖੁਸ਼ੀ ਦਾ ਖੇੜਾ ਗੁਰੂ ਤੋਂ ਮਿਲਣਾ ਹੈ, ਆਨੰਦ ਦਾ ਵਿਰੋਧੀ ਸ਼ਬਦ ਕੋਈ ਨਹੀਂ। ਕਰਾਇਆ ਤਾਂ ਆਨੰਦ ਕਾਰਜ ਤੇ ਦੁਖੀ ਸਾਰਾ ਜੀਵਨ ਰਿਹਾ। ਉਹ ਦੁੱਖ ਕਿਉਂ ਆਇਆ? ਕਿਉਂਕਿ ਉਹ ਗੁਰੂ ਦੇ ਅਨੁਕੂਲ ਨਹੀਂ ਹੋਇਆ, ਬਾਣੀ ਨਹੀਂ ਪੜ੍ਹੀ, ਬਾਣੀ ਦਾ ਧਾਰਨੀ ਨਹੀਂ ਹੋਇਆ। ਆਨੰਦ ਕਾਰਜ ਜੀਵਨ ਅੰਦਰ ਗੁਰਸਿੱਖ ਪਿਆਰੇ ਬਹੁਤਾਤ ਅੰਦਰ ਇਹਨਾਂ ਲਾਵਾਂ ਨੂੰ ਵੀ ਨਿਤ ਨਾਮ ਨਿਤਨੇਮ ਦੇ ਨਾਲ ਸ਼ਾਮਲ ਕਰ ਲੈਂਦੇ। ਬੜੇ ਗੁਰਸਿੱਖਾਂ ਦੇ ਜ਼ਬਾਨੀ ਯਾਦ ਨੇ, ਉਹ ਪੜ੍ਹਦੇ ਨੇ। ਕਿਉਂ? ਉਹਦੇ ਹਰ ਵੇਲੇ ਆਤਮਾ ਪਰਮਾਤਮਾ ਨਾਲ ਜੁੜੇ। ਆਤਮਿਕ ਮੇਲ ਵੀ ਹੈ ਜੀ, ਕੇਵਲ ਬਾਹਰ ਦੀ ਗੱਲ ਹੀ ਨਹੀਂ, ਅੰਦਰੂਨੀ ਆਤਮਾ ਦਾ ਪਰਮਾਤਮਾ ਨਾਲ ਮੇਲ ਕਰਨਾ ਹੈ। ਅਧਿਆਤਮਿਕਤਾ ਵੀ ਹੈ, ਕੱਲਾ ਇਹਨੂੰ ਬਾਹਰੀ ਕਾਰਜ ਨਾ ਸਮਝ ਲਿਆ ਜੇ, ਅੰਦਰ ਦਾ ਵੀ ਹੈ। ਔਰ ਕਾਰਜ ਹੈ, ਗੁਰੂ ਕਿਰਪਾ ਕਰਦਾ ਹੈ, ਅੰਦਰ ਨੂੰ ਵੀ ਜੋੜਨਾ ਹੈ, ਅੰਦਰ ਨੂੰ ਵੀ ਤੋੜਨਾ ਹੈ, ਤਾਂ ਗੱਲ ਬਣਨੀ ਏ। ਵਿਦਵਾਨ ਮਹਾਂਪੁਰਸ਼ ਕਹਿੰਦੇ ਨੇ ਔਰ ਕਹਿਣ ਲੱਗੇ ਸੱਜਣਾ ਇੱਥੇ ਆਇਆ ਹੈ ਤੇ ਮਾਲਕ ਨਾਲ ਜੋੜ, ਮਾਲਕ ਨਾਲ ਤੁਰ। ਵਿਦਵਾਨ ਸੱਜਣ ਕਹਿੰਦੇ ਵਿਖਿਆ ਵਿਖੇ ਭਈ ਦਵੈਖਤਾ ਗੁਰ ਤੀਰਥ ਅਨੁਰਾਗ। ਵਿਖਿਆ ਔਰ ਵਿਸ਼ਿਆਂ ਦੀ ਜਿਹੜੀ ਜ਼ਹਿਰ ਵਰਗੀ ਜ਼ਹਿਰੀਲੀ ਔਰ ਅੰਦਰ ਔਰ ਕਾਮਨਾਵਾਂ ਵਾਸ਼ਨਾਵਾਂ ਨੇ, ਕਹਿਣ ਲੱਗੇ ਉਹ ਦਵੈਖਤਾ ਜਿਹੜੀ ਇਹ ਖਤਮ ਹੋਈ ਕਦੋਂ? ਔਰ ਗੁਰ ਤੀਰਥ ਉਨਰਾਗ, ਗੁਰੂ ਰੂਪ ਤੀਰਥ ਨਾਲ ਪ੍ਰੇਮ ਅੰਦਰੋਂ ਹੋਇਆ ਔਰ ਅੰਦਰ ਪ੍ਰੇਮ ਜਾਗਿਆ। ਕਹਿਣ ਲੱਗੇ ਤਾਤੇ ਸੁਭ ਇੱਛਾ ਕਹੀ, ਜਦੋਂ ਅੰਦਰ ਧੁੱਪ ਗਿਆ ਨਾ, ਅੰਦਰ ਪਵਿੱਤਰ ਹੋ ਗਿਆ ਨਾ, ਉੱਥੋਂ ਫਿਰ ਸੁਭ ਇੱਛਾ ਭਈ ਉਪਜੀ, ਅੰਦਰੋਂ ਸ੍ਰੇਸ਼ਟ ਇੱਛਾ ਪੈਦਾ ਹੋਈ। ਤੇ ਫਿਰ ਜਦੋਂ ਸ੍ਰੇਸ਼ਟ ਇੱਛਾ ਪੈਦਾ ਹੋਈ, ਉਹਦੀ ਮੰਗ ਔਰ ਕੀ ਹੋਈ? ਕਹਿੰਦੇ ਕਥਾ ਸ਼ਰਵਨ ਮਨ ਲਾਗ, ਕਥਾ ਕੀਰਤਨ ਨਿਤਨੇਮ ਬਾਣੀ ਵੱਲ ਨੂੰ ਮਨ ਚਾਹਣ ਲੱਗ ਪਿਆ। ਹੁਣ ਮਨ ਉਸ ਪਾਸੇ ਨੂੰ ਤੁਰ ਪਿਆ, ਗੁਰੂ ਵਾਲੇ ਪਾਸੇ ਨੂੰ। ਔਰ ਮਹਾਰਾਜ ਮਿਹਰ ਕਰਦੇ ਨੇ ਸੱਜਣਾ, ਉਧਰ ਨੂੰ ਮਨ ਦੇ ਅੰਦਰ ਹੀ ਸੁਭ ਇੱਛਾ ਤੇਰੇ ਜਾਗੇ। ਔਰ ਪਹਿਲੀ ਲਾਮ ਦੇ ਦੁਆਰਾ ਮਹਾਰਾਜ ਕਹਿੰਦੇ ਨੇ ਭਲਿਆ ਹਿਰਦੇ ਨੂੰ ਪਾਵਨ ਕਰ, ਪਹਿਲੀ ਹਰ ਪਹਿਲੜੀ ਲਾਭ ਹਰੀ ਪਰਮੇਸ਼ਰ ਵਾਹਿਗੁਰੂ ਜੀ ਤੁਹਾਡੇ ਨਾਲ ਮਿਲਣਾ। ਤੇ ਪਹਿਲੀ ਲਾਮ ਹੈ, ਪਹਿਲੀ ਸਿੱਖਿਆ ਜਿਹੜੀ ਆ ਸੱਚੇ ਪਾਤਸ਼ਾਹ ਪਰਵਿਰਤੀ ਕਰਮ ਦਰੜਾਇਆ ਬਲਰਾਮ ਜੀਓ, ਹੇ ਮੇਰੇ ਬਲਰਾਮ ਬਲਹਾਰਾ, ਮੇਰਾ ਬਲ ਤਾਕਤ ਤੇਰੇ ਅੱਗੇ ਕੋਈ ਨਹੀਂ ਚੱਲਦੀ। ਮਹਾਰਾਜ ਸੱਚੇ ਪਾਤਸ਼ਾਹ ਔਰ ਇਹ ਪਰਵਿਰਤੀ ਕਰਮ ਔਰ ਦ੍ਰਿੜ ਕਰਵਾਇਆ, ਪਰਪੱਕ ਕਰਾਇਆ, ਜਿਹਦੇ ਵਿੱਚ ਸੁਭ ਇੱਛਾ ਪ੍ਰਗਟ ਹੋਈ, ਜਾਗੀ। ਔਰ ਗੁਰੂ ਕਿਰਪਾ ਕਰੇ ਇੱਥੋਂ ਹੀ ਆਪਾਂ ਅੱਗੇ ਕੱਲ੍ਹ ਨੂੰ ਇਸ ਮਜ਼ਮੂਨ ਨੂੰ ਵਾਚਣ ਦਾ ਯਤਨ ਕਰਾਂਗੇ, ਜਿੰਨੀ ਕੁ ਸਤਿਗੁਰੂ ਬੁੱਧੀ ਬਖਸ਼ ਦੇ ਉਹਦੇ ਮੁਤਲਕ ਔਰ ਪੜ੍ਹ ਪੜ੍ਹਾ ਕੇ ਉਹਦੇ ਵਿੱਚੋਂ ਵੀ ਸੰਖੇਪ ਰੂਪ ਚ, ਕਿਉਂਕਿ ਵਿਦਵਾਨਾਂ ਨੇ ਇਹਦੀ ਬੜੀ ਬੜੀ ਲੰਬੀ ਕਥਾ ਕੀਤੀ ਆ, ਵਿਦਵਾਨਾਂ ਨੇ ਬੜੇ ਬੜੇ ਲੰਬੇ ਲੇਖ ਲਿਖੇ ਨੇ। ਗੁਰਮੁਖੋ ਜੇ ਸੁੱਖ ਲੈਣਾ ਹੈ ਤੇ ਗੁਰੂ ਦੇ ਅਨੁਕੂਲ ਹੋਈਏ, ਗੁਰੂ ਦੇ ਅਨੁਸਾਰ ਹੋ ਕੇ ਚੱਲੀਏ, ਤਾਂ ਸਾਡਾ ਆਇਆ ਸਫਲਾ ਹੋਣਾ ਹੈ। ਅੱਜ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਗਰੀਬ ਨਵਾਜ ਦੀ ਸੰਗਤ ਸਤਿਗੁਰੂ ਬਖਸ਼ਣ ਯੋਗ ਹੋ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਜੋ ਪੜ੍ਹ ਪੜ੍ਹਾ ਕੇ ਦਾਤੇ ਦੇ ਦਰ ਦੀ ਘਰ ਦੀ ਵਿਚਾਰ ਆ, ਉਹ ਅਸੀਂ ਗੁਰੂ ਨਾਲ ਜੁੜ ਸਕੀਏ, ਗੁਰੂ ਦੇ ਮਾਰਗ ਤੇ ਤੁਰ ਸਕੀਏ, ਤਾਂ ਹੀ ਸਾਡਾ ਆਇਆ ਹੋਇਆ ਸਫਲਾ ਹੋ ਸਕਣਾ ਹੈ। ਬੇਅੰਤ ਭੁੱਲਾਂ ਦੀ ਖਿਮਾ ਕਰਨੀ, ਦਾਤੇ ਦੇ ਬਚਨ ਗੁਰਮਤਿ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਵਣੇ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।